ਤਸ਼ਖੀਸ਼ੀ ਸਿੱਖਿਆ, ਇਹਦੀ ਫੁੱਲ ਡਿਟੇਲ ਵੀਡੀਓ ਜਿਹੜੀ ਮੈਂ ਡਿਸਕ੍ਰਿਪਸ਼ਨ 'ਚ ਲਿੰਕ ਦੇ ਦੂੰਗੀ, ਉੱਥੋਂ ਤੁਸੀਂ ਕਰ ਸਕਦੇ ਆ। ਸੋ ਅਸੀਂ ਇਹਨੂੰ ਸ਼ਾਰਟ ਜਿਹਾ ਇੱਕ ਛੋਟੀ ਜਿਹੀ ਵੀਡੀਓ ਦੇ ਵਿੱਚ ਇਹਨੂੰ ਜਿਹੜਾ ਆ ਇਹਦੇ ਅਰਥ ਤੇ ਉਦੇਸ਼ ਨੂੰ ਸਮਝਾਂਗੇ। ਸੋ ਤਸ਼ਖੀਸ਼ੀ ਸਿੱਖਿਆ ਜਿਹੜੀ ਆ, ਤਸ਼ਖੀਸ਼ੀ ਵਰਡ ਜਿਹੜਾ ਡਾਇਗਨੋਸਟਿਕ ਜਿਹੜਾ ਸ਼ਬਦ ਆ ਇੰਗਲਿਸ਼ ਦਾ, ਉਹਦੇ ਤੋਂ ਲਿਆ ਗਿਆ ਹੈ। ਡਾਇਗਨੋਸਟਿਕ ਜਿਹੜਾ ਆ ਇਹ ਡਾਕਟਰੀ ਲਾਈਨ ਦੇ ਨਾਲ ਸੰਬੰਧ ਆ, ਠੀਕ ਹੈ। ਔਰ ਇਹ ਫੁੱਲ ਡਿਟੇਲ ਜਿਹੜਾ ਮੈਂ ਆਪਣੇ ਲੌਂਗ ਕੁਐਸਚਨ ਦੇ ਵਿੱਚ ਸਮਝਾਇਆ ਹੋਇਆ ਆ, ਤੁਸੀਂ ਉੱਥੇ ਜਾ ਕੇ ਦੇਖ ਲਈਓ, ਠੀਕ ਹੈ। ਇਹ ਕੀ ਹੈ ਕਿ ਇੱਕ ਸਿੱਖਣ ਸਿਖਾਉਣ ਦਾ ਤਰੀਕਾ ਆ ਜਿਹਦੇ ਵਿੱਚ ਵਿਦਿਆਰਥੀ ਦੀ ਸਮਝ, ਗਿਆਨ, ਲਾਇਕਤਾਵਾਂ ਦੀ ਜਾਂਚ ਕੀਤੀ ਜਾਂਦੀ ਹੈ, ਠੀਕ ਹੈ। ਸੋ ਇੱਕ ਵਿਅਕਤੀ ਜਿਹੜਾ ਆ, ਇੱਕ ਸਟੂਡੈਂਟ ਜਿਹੜਾ ਆ, ਵਿਦਿਆਰਥੀ ਜਿਹੜਾ ਆ, ਉਹਨੂੰ ਜਿਹੜਾ ਇੱਕ ਤਰੀਕੇ ਦੇ ਨਾਲ ਉਹਦਾ ਟੈਸਟ ਕੀਤਾ ਜਾਂਦਾ ਆ ਕਿ ਉਹਨੂੰ ਕਿੰਨੀ ਕੁ ਸਮਝ ਆਈ ਆ, ਠੀਕ ਆ, ਉਹਨੂੰ ਕਿੰਨਾ ਕੁ ਗਿਆਨ ਹੋ ਚੁੱਕਿਆ ਆ, ਉਹਦੇ ਵਿੱਚ ਕੀ ਖਾਸੀਅਤ ਆ ਅਤੇ ਕੀ ਕਮੀਆਂ ਆ, ਹੈ ਨਾ। ਸੋ ਉਹਦੀਆਂ ਕਮਜ਼ੋਰੀਆਂ ਅਤੇ ਤਾਕਤਾਂ ਦੀ ਪਛਾਣ ਕੀਤੀ ਜਾਂਦੀ ਆ। ਇਹ ਸਿੱਖਿਆ ਪ੍ਰਕਿਰਿਆ ਦੇ ਸ਼ੁਰੂ ਵਿੱਚ ਜਾਂ ਮੱਧ ਵਿੱਚ ਕੀਤੀ ਜਾਂਦੀ ਹੈ, ਠੀਕ ਹੈ। ਜਦੋਂ ਇੱਕ ਟੀਚਰ ਕਲਾਸ ਨੂੰ ਪੜ੍ਹਾਉਣਾ ਸਟਾਰਟ ਕਰਦਾ ਆ, ਠੀਕ ਹੈ, ਸਟਾਰਟਿੰਗ ਦੇ ਵਿੱਚ ਜੋ ਸਿਲੇਬਸ ਸਟਾਰਟ ਕਰਨਾ ਉਹਦੇ ਸ਼ੁਰੂ ਦੇ ਵਿੱਚ ਵੀ ਹੋ ਸਕਦੀ ਹੈ, ਮੱਧ ਵਿੱਚ ਵੀ ਹੋ ਸਕਦੀ ਆ। ਅਤੇ ਇਹ ਕੋਈ ਜਿਹੜਾ ਆ ਆਖਰੀ ਇਮਤਿਹਾਨ ਨਹੀਂ ਹੁੰਦਾ, ਜਿਹੜਾ ਇਹ ਫਾਈਨਲ ਐਗਜ਼ਾਮ ਜਿਹੜੇ ਨਹੀਂ ਹੁੰਦੇ, ਸਿਰਫ ਇਹ ਇੱਕ ਟੈਸਟ ਹੁੰਦਾ ਜਿਹਦੇ ਵਿੱਚ ਵਿਦਿਆਰਥੀ ਦੀ ਸੋਚ ਸਮਝ ਜਿਹੜੀ ਪਰਖੀ ਜਾਂਦੀ ਆ। ਉਦੇਸ਼ ਕੀ ਰਹਿੰਦੇ ਆ? ਵਿਦਿਆਰਥੀ ਦੀ ਪਿਛੋਕੜ ਦੀ ਜਾਣਕਾਰੀ ਲੈਣੀ, ਠੀਕ ਹੈ, ਉਹਨਾਂ ਦੀਆਂ ਲਾਇਕਤਾਵਾਂ ਅਤੇ ਸਮੱਸਿਆਵਾਂ ਦੀ ਪਹਿਚਾਣ ਕਰਨੀ, ਸਿੱਖਣ ਦੀ ਯੋਜਨਾ ਉਸ ਅਨੁਸਾਰ ਬਣਾਉਣੀ, ਵਿਦਿਆਰਥੀ ਨੂੰ ਵਿਅਕਤੀਗਤ ਮਦਦ ਦੇਣੀ, ਠੀਕ ਹੈ। ਇੱਕ ਸਟੂਡੈਂਟ ਆ, ਅਗਰ ਉਹ ਪੜ੍ਹਾਈ ਦੇ ਵਿੱਚ ਕਮਜ਼ੋਰ ਆ ਤੇ ਉਹਦਾ ਜਿਹੜਾ ਇਹ ਇਹ ਤਸ਼ਖੀਸ਼ੀ ਜਿਹੜਾ ਟੈਸਟ ਕੀਤਾ ਜਾਂਦਾ ਆ, ਦੇਖਿਆ ਜਾਂਦਾ ਆ ਕਿ ਉਹਨੂੰ ਕਿੱਥੇ ਪ੍ਰੋਬਲਮ ਆ ਰਹੀ ਆ। ਜਿਵੇਂ ਉਹ ਪੰਜਾਬੀ ਲਿਖ ਰਿਹਾ ਤੇ ਪੰਜਾਬੀ ਦੇ ਵਿੱਚ ਉਹ ਲਗਾ ਮਾਤਰਾਵਾਂ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਕਰ ਰਿਹਾ ਹੈ, ਹੈ ਨਾ। ਤਾਂ ਉਹਦੇ ਲਈ ਇਹ ਟੈਸਟ ਕੀਤਾ ਜਾਂਦਾ ਆ ਕਿ ਦੇਖਿਆ ਜਾਂਦਾ ਹੈ ਵੀ ਇਹਨੂੰ ਇਹ ਪ੍ਰੋਬਲਮ ਜਿਹੜੀ ਹੈ ਕਿਉਂ ਆ ਰਹੀ ਹੈ, ਇਹਦੀ ਜਿਹੜੀ ਆ ਪਿਛੋਕੜ ਜਿਹੜੀ ਆ ਉਹ ਕਿੰਨੀ ਕੁ ਜਿਹੜੀ ਆ ਕਮਜ਼ੋਰ ਆ, ਉੱਥੇ ਕੀ ਕਮੀਆਂ ਆ, ਠੀਕ ਹੈ। ਸੋ ਇਹ ਇਸ ਤਰ੍ਹਾਂ ਜਿਹੜਾ ਹੈ ਤਸ਼ਖੀਸ਼ੀ ਸਿੱਖਿਆ ਜਿਹੜੀ ਆ ਸਿੱਖਿਆ ਦਾ ਇੱਕ ਮਹੱਤਵਪੂਰਨ ਅੰਗ ਆ, ਠੀਕ ਹੈ, ਜਿਹੜਾ ਕਿ ਵਿਦਿਆਰਥੀ ਜਿਹੜਾ ਆ ਉਹਨੂੰ ਸਮਝਣ ਦੇ ਵਿੱਚ ਜਿਹੜਾ ਆ ਮਦਦ ਕਰਦਾ ਆ। ਸੋ ਅਧਿਆਪਕ ਜਦੋਂ ਵਿਦਿਆਰਥੀ ਨੂੰ ਸਮਝ ਜਾਂਦਾ ਹੈ ਤਾਂ ਫਿਰ ਉਹਦੀ ਜਿਹੜੀ ਆ ਹੈਲਪ ਕਰਦਾ ਆ ਉਹਦੇ ਹੀ ਅਕੋਰਡਿੰਗ ਜਿੱਥੇ ਕਿ ਹੈਲਪ ਦੀ, ਮਦਦ ਦੀ ਜਿਹੜੀ ਆ ਲੋੜ ਹੁੰਦੀ ਆ। ਤਸ਼ਖੀਸ਼ੀ ਦੀ ਪਰਿਭਾਸ਼ਾ ਦੀ ਗੱਲ ਕਰੀਏ ਤਾਂ ਤਸ਼ਖੀਸ਼ੀ ਸਿੱਖਿਆ ਇੱਕ ਐਸਾ ਸਿੱਖਣ ਸਿਖਾਉਣ ਪ੍ਰਕਿਰਿਆ ਦਾ ਹਿੱਸਾ ਹੈ ਜਿਸ ਦਾ ਮਕਸਦ ਵਿਦਿਆਰਥੀ ਦੀ ਪਹਿਲਾਂ ਤੋਂ ਮੌਜੂਦ ਗਿਆਨ, ਸਮਝ, ਲਾਇਕਤਾਵਾਂ ਦੀ ਜਾਂਚ ਕਰਨਾ ਹੁੰਦਾ ਹੈ ਤਾਂ ਜੋ ਅਗਲੇ ਪਾਠ ਜਾਂ ਸਿੱਖਣ ਦੀ ਯੋਜਨਾ ਉਹਨਾਂ ਦੀ ਲੋੜ ਮੁਤਾਬਿਕ ਬਣਾਈ ਜਾ ਸਕੇ, ਠੀਕ ਹੈ। ਸੋ ਐਗਜ਼ਾਮਪਲਸ ਵੀ ਦੇਖ ਲੈਂਦੇ ਹਾਂ।
ਇੱਕ ਅਧਿਆਪਕ ਕਿਸੇ ਗਣਿਤ ਪਾਠ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਵਿਦਿਆਰਥੀ ਨੂੰ ਛੋਟਾ ਜਿਹਾ ਪ੍ਰਸ਼ਨ ਪੱਤਰ ਦਿੰਦਾ ਹੈ, ਜਿਸ ਰਾਹੀਂ ਪਤਾ ਲੱਗ ਸਕੇ ਕਿ ਉਸਨੂੰ ਪਿਛਲੇ ਪਾਠਾਂ ਦੀ ਕਿੰਨੀ ਕੁ ਸਮਝ ਹੈ। ਠੀਕ ਹੈ, ਹੁਣ ਕਿਸੇ ਟੀਚਰ ਨੇ ਮੈਥ ਦਾ ਚੈਪਟਰ ਸਟਾਰਟ ਕਰਾਉਣਾ ਆ ਅਤੇ ਉਸ ਤੋਂ ਪਹਿਲਾਂ ਉਹ ਕੀ ਕਰਦਾ ਹੈ ਕਿ ਇੱਕ ਪਹਿਲਾਂ ਇੱਕ ਛੋਟਾ ਜਿਹਾ ਪ੍ਰਸ਼ਨ ਪੱਤਰ ਦੇ ਦਿੰਦਾ, ਜਿਹਦੇ ਵਿੱਚ ਮਤਲਬ ਉਹਨੇ ਕੁਛ ਆਸਾਨ ਜਿਹੇ ਸਵਾਲ ਦੇ ਦਿੱਤੇ, ਹੈ ਨਾ, ਅਤੇ ਉਹ ਦੇਖਣਾ ਚਾਹੁੰਦਾ ਹੈ ਕਿ ਵਿਦਿਆਰਥੀ ਨੂੰ ਪਹਿਲਾਂ ਜਿਹੜਾ ਪਿਛਲੀ ਕਲਾਸ ਦੇ ਵਿੱਚ ਉਹ ਜੋ ਕਰਕੇ ਉਹਨੂੰ ਉਹਦੀ ਕਿੰਨੀ ਕੁ ਸਮਝ ਆ, ਜਾਂ ਪਿੱਛੇ ਜੋ ਵੀ ਸਿਲੇਬਸ ਕਰਵਾਇਆ ਸੀ ਉਹਨੂੰ ਕਿੰਨੀ ਕੁ ਉਹਦੀ ਸਮਝ ਲੱਗੀ ਆ। ਇੱਕ ਹੋਰ ਐਗਜ਼ਾਮਪਲ ਦੇਖ ਲੈਂਦੇ ਹਾਂ। ਇੱਕ ਅੰਗਰੇਜ਼ੀ ਅਧਿਆਪਕ ਵਿਦਿਆਰਥੀ ਦੀ ਲਿਖਣ ਦੀ ਯੋਗਤਾ ਜਾਂਚਣ ਦੇ ਲਈ ਉਹਨਾਂ ਨੂੰ ਇੱਕ ਛੋਟੀ ਜਿਹੀ ਲਿਖਤ ਦਿੰਦਾ। ਠੀਕ ਹੈ, ਹੁਣ ਇੱਕ ਅੰਗਰੇਜ਼ੀ ਦਾ ਟੀਚਰ ਆ, ਉਹਨੇ ਦੇਖਣਾ ਹੈ ਕਿ ਬੱਚਿਆਂ ਨੂੰ ਕਿੰਨੀ ਕੁ ਇੰਗਲਿਸ਼ ਆਉਂਦੀ ਆ, ਜਾਂ ਕੀ ਇਹ ਲਿਖ ਸਕਦੇ, ਸੈਂਟੈਂਸ ਬਣਾ ਕੇ ਲਿਖ ਸਕਦੇ ਆ। ਠੀਕ ਹੈ, ਤਾਂ ਉਹਨੇ ਕੀ ਕੀਤਾ ਕਿ ਉਹਨਾਂ ਨੂੰ ਇੱਕ ਛੋਟਾ ਜਿਹਾ ਟੋਪਿਕ ਦੇ ਦਿੱਤਾ, ਠੀਕ ਹੈ, ਛੋਟਾ ਜਿਹਾ ਐਸੇ ਦੇ ਦਿੱਤਾ ਕਿ ਲਿਖ ਕੇ ਦਿਖਾਓ। ਫਿਰ ਉਹ ਉਹਨਾਂ ਨੂੰ ਡਿਟੇ ਜਿਹੜਾ ਬਹੁਤ ਧਿਆਨਪੂਰਵਕ ਪੜ੍ਹੂਗਾ, ਦੇਖੂਗਾ ਕਿ ਵਿਦਿਆਰਥੀਆਂ ਦੇ ਵਿੱਚ, ਕਿਹੜੇ ਵਿਦਿਆਰਥੀਆਂ ਵਿੱਚ ਕੀ ਕਮੀਆਂ ਆ। ਰਿਜ਼ਲਟ ਕੀ ਹੁੰਦਾ, ਨਤੀਜਾ ਸਿੱਖਣ ਕੀ ਹੁੰਦਾ? ਠੀਕ ਆ, ਅਸਲ ਜਿਹੜਾ ਇਹ ਆ, ਇਹ ਸਿਖਾਉਣ ਦੀ ਰਣਨੀਤੀ ਨੂੰ ਸੁਧਾਰਨ ਦੇ ਲਈ ਵਰਤਿਆ ਜਾਂਦਾ ਹੈ। ਠੀਕ ਹੈ, ਸੋ ਅਧਿਆਪਕ ਇਹ ਤਸ਼ਖੀਸ਼ੀ ਜਿਹੜਾ ਆ ਸਿੱਖਿਆ ਦੇ ਰਾਹੀਂ ਵਿਦਿਆਰਥੀ ਨੂੰ ਸਮਝਦਾ ਆ, ਫਿਰ ਉਸ ਤਰੀਕੇ ਦੇ ਨਾਲ ਜਿਹੜਾ ਉਹਨੇ ਪੜ੍ਹਾਉਣਾ ਹੁੰਦਾ ਆ, ਆਪਣਾ ਲੈਸਨ ਪਲਾਨ ਜਿਹੜਾ ਉਸ ਤਰੀਕੇ ਦੇ ਨਾਲ ਬਣਾਉਂਦਾ ਹੈ ਵਿਦਿਆਰਥੀਆਂ ਨੂੰ ਜਾਣ ਕੇ। ਵਿਦਿਆਰਥੀ ਦੀ ਵਿਅਕਤੀਗਤ ਸਿੱਖਣ ਲੋੜ ਨੂੰ ਜਾਣਨ ਦੇ ਵਿੱਚ ਇਹ ਮਦਦ ਕਰਦਾ ਆ। ਠੀਕ ਹੈ, ਕਈ ਵਾਰ ਇੰਟਰਵਿਊ, ਛੋਟੇ ਟੈਸਟ, ਗੱਲਬਾਤ ਜਾਂ ਨਿਰੀਖਣ ਰਾਹੀਂ ਤਸ਼ਖੀਸ਼ੀ ਸਿੱਖਿਆ ਜਿਹੜੀ ਆ ਕੀਤੀ ਜਾਂਦੀ ਆ। ਠੀਕ ਹੈ, ਕਈ ਵਾਰ ਕੀ ਕੀਤਾ ਜਾਂਦਾ ਆ ਕਿ ਇੰਟਰਵਿਊ ਦੇ ਰਾਹੀਂ ਬੱਚੇ ਦੇ ਨਾਲ ਜਿਹੜੇ ਆ ਉਹਦੇ ਨਾਲ ਸਵਾਲ ਜਵਾਬ ਕੀਤੇ ਜਾਂਦੇ ਆ, ਤਾਂ ਫਿਰ ਉਸ ਤੋਂ ਜਿਹੜਾ ਪਤਾ ਲਗਾਇਆ ਜਾਂਦਾ ਕਿ ਬੱਚੇ ਦਾ ਲੈਵਲ ਕਿੱਥੇ ਆ। ਕਈ ਵਾਰ ਛੋਟੇ ਟੈਸਟ ਦੇ ਦਿੱਤੇ ਜਾਂਦੇ ਆ, ਜਾਂ ਗੱਲਬਾਤ ਜਾਂ ਨਿਰੀਖਣ ਦੇ ਰਾਹੀਂ। ਠੀਕ ਹੈ, ਗੱਲਬਾਤ ਗੱਲਬਾਤ ਕਰਕੇ ਵੀ ਜਿਹੜਾ ਅਧਿਆਪਕ ਆ ਉਹ ਵੀ ਪਤਾ ਲਗਾ ਲੈਂਦਾ ਹੈ ਕਿ ਵਿਦਿਆਰਥੀ ਨੂੰ ਕਿੰਨੀ ਕੁ ਜਿਹੜੀ ਸਮਝ ਆ, ਕਿੰਨੀ ਕੁ ਜਾਣਕਾਰੀ ਆ। ਇਸ ਤੋਂ ਬਾਅਦ ਅਸੀਂ ਕਰਾਂਗੇ ਉਪਚਾਰਾਤਮਿਕ ਸਿੱਖਿਆ। ਉਪਚਾਰਾਤਮਿਕ ਸਿੱਖਿਆ ਜਿਹੜੀ ਹੈ ਇੱਕ ਅਜਿਹੀ ਸਿੱਖਣ ਸਿਖਾਉਣ ਦੀ ਵਿਧੀ ਹੈ ਜੋ ਵਿਦਿਆਰਥੀ ਦੇ ਲਈ ਵਰਤੀ ਜਾਂਦੀ ਹੈ ਜਿਹੜੀ ਕਿਸੇ ਵਿਸ਼ੇ ਦੇ ਵਿੱਚ ਪਿਛੜੇ ਹੁੰਦੇ ਹਨ ਜਾਂ ਜਿਨ੍ਹਾਂ ਨੂੰ ਪਾਠਕ੍ਰਮ ਸਮਝਣ ਦੇ ਵਿੱਚ ਮੁਸ਼ਕਿਲ ਆ ਰਹੀ ਆ ਰਹੀ ਹੁੰਦੀ ਹੈ। ਠੀਕ ਹੈ, ਸੋ ਉਪਚਾਰਾਤਮਿਕ ਕੀ ਆ ਕਿ ਤਸ਼ਖੀਸ਼ੀ ਦੇ ਰਾਹੀਂ ਅਸੀਂ ਪਤਾ ਲਗਾਇਆ ਸੀ ਕੀ ਕਮੀਆਂ, ਉਪਚਾਰ ਅਸੀਂ ਉਪਚਾਰਾਤਮਿਕ ਦੇ ਰਾਹੀਂ ਅਸੀਂ ਉਹ ਜਿਹੜੀਆਂ ਕਮੀਆਂ ਆ ਉਹਨਾਂ ਨੂੰ ਜਿਹੜਾ ਹੈ ਸੁਧਾਰਨਾ, ਉਹਨਾਂ ਨੂੰ ਠੀਕ ਕਰਨਾ ਆ। ਉਪਚਾਰਾਤਮਿਕ ਸਿੱਖਿਆ ਅਜਿਹੀ ਵਿਸ਼ੇਸ਼ ਸਿੱਖਿਆ ਹੈ ਜੋ ਵਿਦਿਆਰਥੀ ਦੀਆਂ ਅਕਾਦਮਿਕ ਕਮਜ਼ੋਰੀਆਂ ਨੂੰ ਦੂਰ ਕਰਨ ਦੇ ਲਈ ਕੀਤੀ ਜਾਂਦੀ ਹੈ। ਇਸ ਦਾ ਮਕਸਦ ਇਹ ਹੁੰਦਾ ਹੈ ਕਿ ਉਹ ਵਿਦਿਆਰਥੀ ਜੋ ਆਮ ਪਾਠਕ੍ਰਮ ਨਾਲ ਰਫ਼ਤਾਰ ਨਹੀਂ ਮਿਲਾ ਰਹੇ, ਉਹਨਾਂ ਨੂੰ ਹੋਰਾਂ ਦੇ ਸਮਾਨ ਪੱਧਰ 'ਤੇ ਲਿਆਉਣਾ। ਠੀਕ ਹੈ, ਉਪਚਾਰਾਤਮਿਕ ਸਿੱਖਿਆ ਤਸ਼ਖੀਸ਼ੀ ਦੇ ਰਾਹੀਂ ਅਸੀਂ ਪਤਾ ਲਗਾ ਲਿਆ ਵੀ ਕੀ ਕਮੀਆਂ ਆ। ਹੁਣ ਉਪਚਾਰ ਦੇ ਰਾਹੀਂ ਵਿਦਿਆਰਥੀ ਦਾ ਜਿਹੜਾ ਲੈਵਲ ਆ ਉਹਨੂੰ ਇਕੁਅਲ ਕਰਨਾ ਕਿ ਸਾਰੀ ਕਲਾਸ ਦੇ ਵਿੱਚ ਜਿਹੜੇ ਵਿਦਿਆਰਥੀ ਆ, ਉਹ ਇੱਕੋ ਸਮਝ ਰੱਖ ਸਕਣ ਔਰ ਸਮਾਨ ਪੱਧਰ 'ਤੇ ਆ ਸਕਣ, ਤਾਂ ਜੋ ਅਧਿਆਪਕ ਨੂੰ ਜਿਹੜਾ ਹੈ ਪੜ੍ਹਾਉਣ ਦੇ ਵਿੱਚ ਜਿਹੜੀ ਆ ਆਸਾਨੀ ਹੋ ਸਕੇ ਔਰ ਉਹਦੀ ਪੜ੍ਹਾਉਣ ਦਾ ਜਿਹੜਾ ਮਕਸਦ ਆ, ਠੀਕ ਹੈ, ਉਹ ਜਿਹੜਾ ਆ ਪੂਰਾ ਹੋ ਸਕੇ, ਸਾਰਿਆਂ ਨੂੰ ਸਮਝ ਆ ਸਕੇ, ਸਾਰੇ ਇੱਕੋ ਹੀ ਸਪੀਡ ਦੇ ਨਾਲ ਜਿਹੜਾ ਹੈ ਚੱਲ ਸਕਣ। ਸੋ ਇਹਦੇ ਲਈ ਜਿਹੜੀ ਆ ਤਸ਼ਖੀਸ਼ੀ ਸਿੱਖਿਆ ਜਿਹੜੀ ਆ ਉਹ ਟੈਸਟ ਕਰਦੀ ਆ ਅਤੇ ਉਪਚਾਰਾਤਮਿਕ ਸਿੱਖਿਆ ਉਹਦਾ ਜਿਹੜਾ ਸੋਲਿਊਸ਼ਨ ਕਰਦੀ ਆ। ਉਦੇਸ਼ ਕੀ ਆ? ਹੁਣ ਉਪਚਾਰਾਤਮਿਕ ਸਿੱਖਿਆ ਦੇ ਉਦੇਸ਼ ਦੇਖੀਏ ਤਾਂ ਵਿਦਿਆਰਥੀਆਂ ਦੀਆਂ ਵਿੱਦਿਅਕ ਕਮਜ਼ੋਰੀਆਂ ਨੂੰ ਦੂਰ ਕਰਨਾ, ਠੀਕ ਹੈ, ਤਸ਼ਖੀਸ਼ੀ ਰਾਹੀਂ ਪਤਾ ਲਗਾਉਣਾ ਔਰ ਉਪਚਾਰਾਤਮਿਕ ਦੇ ਰਾਹੀਂ ਉਹਨਾਂ ਨੂੰ ਦੂਰ ਕਰਨਾ, ਉਹਨਾਂ ਨੂੰ ਸਵੈ ਭਰੋਸਾ ਅਤੇ ਵਿਸ਼ਵਾਸ ਪੈਦਾ ਕਰਨਾ, ਆਮ ਕਲਾਸ ਦੀ ਪੜ੍ਹਾਈ ਵਿੱਚ ਜਿਹੜਾ ਆ ਰੁਚੀ ਬਣਾਈ ਰੱਖਣੀ, ਵਿਦਿਆਰਥੀ ਨੂੰ ਮੁੱਢਲੀ ਸਮਝ ਬੜੀ ਕਰਕੇ ਅਗਲੇ ਪਾਠਾਂ ਦੇ ਲਈ ਤਿਆਰ ਕਰਨਾ, ਠੀਕ ਹੈ। ਉਹਦੀ ਜਿਹੜੀ ਬੇਸਿਕ ਸੀਗੇ, ਉਹ ਅਗਰ ਉਹਨਾਂ ਵਿੱਚ ਕਮੀਆਂ ਆ, ਉਹਨਾਂ ਨੂੰ ਦੂਰ ਕਰਕੇ ਉਹਦੀ ਸਮਝ ਨੂੰ ਵੱਡਾ ਕਰਕੇ ਤਾਂ ਉਹਨੂੰ ਅਗਲੇ ਪਾਠਾਂ ਦੇ ਲਈ ਤਿਆਰ ਕਰਨਾ, ਤਾਂ ਜੋ ਉਹ ਈਜ਼ਲੀ ਜਿਹੜਾ ਆ ਸਮਝ ਜਿਹੜਾ ਹੈ ਕਰ ਸਕੇ। ਵਿਧੀਆਂ ਕੀ ਕੀ ਹੈ ਇਹਦੀਆਂ, ਠੀਕ ਹੈ? ਵਨ ਟੂ ਵਨ ਟੀਚਿੰਗ ਵੀ ਆ, ਵਿਅਕਤੀਗਤ ਧਿਆਨ ਆ, ਛੋਟੇ ਸਮੂਹਾਂ ਵਿੱਚ ਪਾਠ ਆ, ਲਗਾਤਾਰ ਅਭਿਆਸ ਅਤੇ ਦੁਹਰਾਈ ਆ, ਆਸਾਨ ਅਤੇ ਆਕਰਸ਼ਕ ਢੰਗ ਦੇ ਨਾਲ ਪਾਠ ਪੜ੍ਹਾਉਣਾ, ਮੋਟੀਵੇਸ਼ਨਲ ਐਕਟੀਵਿਟੀਜ਼, ਠੀਕ ਹੈ। ਸਭ ਤੋਂ ਪਹਿਲਾਂ ਵਿਅਕਤੀਗਤ ਧਿਆਨ ਵੀ ਇੱਕ ਬੱਚੇ ਨੂੰ ਅਗਰ ਕੋਈ ਲਿਖਣ ਦੇ ਵਿੱਚ ਮਿਸਟੇਕ ਕਰ ਰਿਹਾ ਤਾਂ ਉਹਦੇ ਉੱਤੇ ਮਤਲਬ ਖਾਸ ਧਿਆਨ ਦਿੱਤਾ ਜਾਣਾ। ਉਹਨੂੰ ਹੋ ਸਕਦਾ ਕਿ ਟੀਚਰ ਉਹਨੂੰ ਅਲੱਗ ਤੋਂ ਵੀ ਕੰਮ ਦੇਵੇ, ਉਹਨੂੰ ਅਲੱਗ ਤੋਂ ਰੋਜ਼ ਐਸੇ ਲਿਖਣ ਦੇ ਲਈ ਕਵੇ ਜਾਂ ਰੋਜ਼ ਲੇਖ ਲਿਖ ਕੇ ਆਉਣ ਦੇ ਲਈ ਕਵੇ। ਇਸ ਤਰੀਕੇ ਦੇ ਨਾਲ ਉਹਦੇ ਉੱਤੇ ਜਿਹੜਾ ਕੀ ਆ ਵਿਅਕਤੀਗਤ ਧਿਆਨ ਦਿੱਤਾ ਜਾਊਗਾ, ਜਾਂ ਉਹਨੂੰ ਜਿਹੜਾ ਹੈ ਛੋਟੇ ਛੋਟੇ, ਜਿਹੜਾ ਇੱਕ ਵੱਡਾ ਪਾਠ ਜਿਹੜਾ ਕਿ ਉਹਨੂੰ ਔਖਾ ਲੱਗ ਰਿਹਾ, ਉਹਨੂੰ ਛੋਟੇ ਛੋਟੇ ਪਾਠਾਂ ਦੇ ਵਿੱਚ, ਸਮੂਹਾਂ ਦੇ ਵਿੱਚ ਵੰਡ ਦੂਗਾ, ਠੀਕ ਹੈ। ਸੋ ਜਾਂ ਹੋ ਵੀ ਇਹ ਵੀ ਹੋ ਸਕਦਾ ਹੈ ਕਿ ਜਿਹੜਾ ਆ ਸਟੂਡੈਂਟਸ ਨੂੰ ਉਹਨਾਂ ਦੀ ਜਿਹੜੇ ਕਮੀਆਂ ਦੇ ਅਕੋਰਡਿੰਗ ਜਿਹੜਾ ਛੋਟੇ ਛੋਟੇ ਸਮੂਹਾਂ ਦੇ ਵਿੱਚ ਵੰਡਿਆ ਜਾ ਸਕਦਾ ਆ। ਲਗਾਤਾਰ ਅਭਿਆਸ ਤੇ ਦੁਹਰਾਈ, ਠੀਕ ਹੈ। ਅਜਿਹੇ ਵਿਦਿਆਰਥੀਆਂ ਨੂੰ ਜਿਹਨਾਂ ਨੂੰ ਲੋੜ ਆ, ਉਹਨਾਂ ਦੇ ਲਈ ਕੀ ਕਰੂਗਾ ਵੀ ਲਗਾਤਾਰ ਉਹਨਾਂ ਦੀ ਪ੍ਰੈਕਟਿਸ ਜਿਹੜੀ ਆ ਚੱਲੂਗੀ, ਦੁਹਰਾਈ ਚੱਲੂਗੀ ਅਤੇ ਉਹਨਾਂ ਨੂੰ ਸਮਝਾਉਣ ਦੇ ਤਰੀਕੇ ਦੇ ਵਿੱਚ ਅਧਿਆਪਕ ਥੋੜ੍ਹੀ ਜਿਹੀ ਜਿਹੜੀ ਆਪਣੇ ਬਦਲਾਵ ਕਰੂਗਾ, ਉਹਨਾਂ ਨੂੰ ਈਜ਼ੀ ਤੋਂ ਈਜ਼ੀ ਕਰਕੇ ਸਮਝਾਉਣ ਦੀ ਕੋਸ਼ਿਸ਼ ਕਰੂਗਾ, ਨਾਲ ਦੇ ਨਾਲ ਥੋੜ੍ਹਾ ਅਟਰੈਕਟਿਵ ਜਿਹੇ ਤਰੀਕੇ ਦੇ ਨਾਲ ਜਿਹੜਾ ਉਹਨਾਂ ਨੂੰ ਕਰਵਾਊਗਾ, ਮੋਟੀਵੇਸ਼ਨਲ, ਜਿਹਦੇ ਵਿੱਚ ਬੱਚੇ ਮੋਟੀਵੇਟ ਹੋ ਸਕਣ, ਇੱਦਾਂ ਦੀਆਂ ਐਕਟੀਵਿਟੀਜ਼ ਕਰਵਾਊਗਾ, ਠੀਕ ਹੈ। ਸੋ ਲਾਭ ਦੀ ਗੱਲ ਕਰੀਏ ਤਾਂ ਵਿਦਿਆਰਥੀ ਦੀ ਸਿੱਖਣ ਦੀ ਰਫਤਾਰ ਜਿਹੜੀ ਆ ਉਹ ਵਧੀਆ ਹੁੰਦੀ ਆ, ਬੈਟਰ ਹੋ ਜਾਂਦੀ ਆ ਅਤੇ ਉਹਦੀ ਜਿਹੜੀ ਡਰ ਜਾਂ ਹੀਨ ਦੀ ਭਾਵਨਾ ਹੈ ਕਿ ਉਹਨੂੰ ਆਉਂਦਾ ਨਹੀਂ ਆ, ਉਹ ਘੱਟ ਆਉਂਦਾ, ਜਾਂ ਇੰਗਲਿਸ਼ ਗਲਤ ਬੋਲੂਗਾ ਜਾਂ ਉਹਨੂੰ ਪੰਜਾਬੀ ਲਿਖਣੀ ਨਹੀਂ ਆਉਂਦੀ, ਇੱਦਾਂ ਦੀਆਂ ਜਿਹੜੀਆਂ ਭਾਵਨਾਵਾਂ ਉਹ ਘੱਟ ਹੁੰਦੀਆਂ ਆ। ਵਿਦਿਆਰਥੀ ਆਮ ਪਾਠਕ੍ਰਮ ਦੇ ਨਾਲ ਜੁੜੇ ਰਹਿੰਦੇ ਆ, ਠੀਕ ਹੈ। ਜਦੋਂ ਵਾਰ-ਵਾਰ ਰਿਵੀਜ਼ਨ ਹੋਣੀ, ਅਭਿਆਸ ਹੋਣਾ, ਤਾਂ ਉਹ ਕੀ ਆ ਆਮ ਪਾਠਕ੍ਰਮ ਦੇ ਨਾਲ ਜੁੜ ਜਾਂਦੇ ਆ ਅਤੇ ਇਹਦੇ ਨਾਲ ਕੀ ਆ ਵੀ ਵਿਅਕਤੀਗਤ ਜਿਹੜਾ ਆ ਵਿਕਾਸ ਦੇ ਵਿੱਚ ਸੁਧਾਰ ਆਉਂਦਾ ਆ। ਸੋ ਅਸੀਂ ਕਨਕਲੂਜਨ ਦੀ ਗੱਲ ਕਰੀਏ ਤਾਂ ਉਪਚਾਰਾਤਮਿਕ ਸਿੱਖਿਆ ਅਜਿਹੀ ਰਣਨੀਤੀ ਆ ਜੋ ਸਿੱਖਣ ਦੇ ਵਿੱਚ ਪਿਛੜੇ ਹੋਏ ਵਿਦਿਆਰਥੀਆਂ ਦੇ ਲਈ ਇੱਕ ਨਵੀਂ ਰੌਸ਼ਨੀ ਦੀ ਜਿਹੜੀ ਕਿਰਨ ਆ। ਇਹ ਸਿੱਖਿਆ ਵਿਅਕਤੀਗਤ ਲੋੜਾਂ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾਂਦੀ ਹੈ, ਜੋ ਕਿ ਉਹਨਾਂ ਨੂੰ ਆਮ ਪਾਠਕ੍ਰਮ ਦੇ ਵਿੱਚ ਆਉਣ ਦੇ ਵਿੱਚ ਜਿਹੜੀ ਮਦਦਗਾਰ ਸਾਬਿਤ ਹੁੰਦੀ ਹੈ, ਠੀਕ ਹੈ। ਸੋ ਜਿਹੜਾ ਸੀਗਾ ਇਹ ਟੌਪਿਕ ਸੀਗਾ ਤੁਹਾਡਾ ਤਸ਼ਖੀਸ਼ੀ ਤੇ ਉਪਚਾਰਾਤਮਿਕ ਦਾ ਦੀ ਡਿਟੇਲ ਵੀਡੀਓ ਜਿਹੜੀ ਮੈਂ ਚੈਨਲ ਤੇ ਅਪਲੋਡ ਕੀਤੀ ਹੈ ਤੇ ਮੈਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਦੇ ਦੂੰਗੀ, ਸੋ ਤੁਸੀਂ ਇਹਨੂੰ ਜਿਹੜਾ ਅੱਛੇ ਤਰੀਕੇ ਦੇ ਨਾਲ ਕਰ ਸਕਦੇ ਆ। ਸੋ ਅਗਰ ਤੁਹਾਨੂੰ ਜਿਹੜੀ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ ਕਰ ਦਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰ ਦਿਓ। Thank you so much.